ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਾਬ ਗੁਰਪੂਰੇ ਕੀਤੇ ਪੂਰੀ ਪ੍ਰਭ ਰਬ ਰਹਿਆ ਭਰ ਪੂਰੀ ਗੁਰਪੂਰੇ ਕੀਤੇ ਪੂਰੀ ਪ੍ਰਭ ਰਬ ਰਹਿਆ ਭਰ ਪੂਰੀ ਖੇਮ ਕੁਸਲ ਭਇਆ ਇਸ ਨਾਨ ਪਾਰ ਬ੍ਰਹਮ ਵਿਟਹਾ ਕੁਰਬਾਨ ਗੁਰ ਕੇ ਚਰਨ ਕਬਲ ਰਿਦ ਧਾਰੇ ਬਿਗਨ ਨ ਲਾਗੇ ਤਿਲ ਕਾ ਕੋਈ ਕਾਰਜ ਸਗਲ ਸਵਾਰੇ ਹਾਉ ਮੇਲ ਸਾਧੂ ਦੁਰਮਤ ਖੋਏ ਪਤਤ ਪੁਨੀਤ ਸਭ ਹੋਏ RAMDAS ਸਰੋ ਵਰਨਾਤੇ ਜਬ ਲਾਥੇ ਪਾਪ ਕਮਾਤੇ ਤਗਾਈਐ ਸਾਦ ਸੰਗ ਮਿਲ ਧਿਆਈਐ ਮਨ ਬਾਂਛਤ ਫਲ ਪਾਏ ਗੁਰਪੂਰਾ ਰਦੇ ਧਿਆਈਐ ਗੁਰੂ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਗੁਰੂ ਗੋਪਾਲ ਅਨੰਦਾ ਜਪ ਜਪ ਜੀਵੈ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਅਪਨਾ ਬਿਰਦ ਰਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ